ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਜੀ, ਤੁਹਾਨੂੰ ਬਹੁਤ ਵਧੀਆ ਪ੍ਰਿੰਟ ਸੂਟ ਮਿਲਣਗੇ। ਪਿਉਰ ਜੋਰਜੱਟ ਦੇ ਵਿੱਚ ਆਰੀ ਵਰਕ ਦੇ ਨਾਲ ਤੁਹਾਨੂੰ ਸੂਟ ਮਿਲਣਗੇ ਜੀ। ਇਹ ਵਿਦਆਊਟ ਦੁਪੱਟਾ ਰਹਿਣਗੇ। ਪਿਛਲੇ ਸਾਲ ਆਪਾਂ ਨੇ ਇਹ ਦੁਪੱਟੇ ਨਾਲ ਸੂਟ ਹੈ ਨਾ ਚਨਾਰ ਦੇ ਵਿੱਚ ਸੇਲ ਕੀਤੇ ਸੀਗੇ। ਉਹਨਾਂ ਦਾ ਥੋੜਾ ਜਿਹਾ ਪ੍ਰਾਈਸ ਕੋਸਟਲੀ ਸੀ, ਇਸ ਕਰਕੇ ਹਰੇਕ ਭੈਣ ਦੇ ਬਜਟ 'ਚ ਆਉਣ ਵਾਲਾ ਨਹੀਂ ਸੀ। ਇਸ ਵਾਰ ਮੈਂ ਪਹਿਲਾਂ ਵੀ ਤੁਹਾਨੂੰ ਹਰ ਇੱਕ ਵੀਡੀਓ ਦੇ ਵਿੱਚ ਦੱਸਿਆ ਵੀ ਮੈਂ ਹਾਂ ਕੋਸ਼ਿਸ਼ ਕਰਦੀ ਹਾਂ ਵੀ ਮੈਂ ਫੈ ਜਿਹੜੀ ਚੀਜ਼ ਹੈ ਉਹ ਵਧੀਆ ਲਿਆਵਾਂ, ਪਰ ਘੱਟ ਰੇਟ ਦੇ ਵਿੱਚ ਲਿਆਵਾਂ। ਚਲੋ ਜੀ, ਆਪਾਂ ਤੁਹਾਨੂੰ ਸੂਟ ਦਿਖਾਉਂਦੇ ਹਾਂ। ਸਾਰੇ ਸੂਟ ਬਹੁਤ ਵਧੀਆ ਰਹਿਣਗੇ, ਪਲੇਨ ਸਲਵਾਰ ਨਾਲ ਰਹਿਣਗੇ। ਜੋ ਵੀ ਤੁਹਾਨੂੰ ਪਸੰਦ ਹੈ, ਬਸ ਇਹਦਾ ਫਰਕ ਇੰਨਾ ਕੁ ਹੈ ਜੀ, ਉਹਦੇ ਨਾਲ ਪਿਓਰ ਕਰੇਪ ਦੀ ਸਲਵਾਰ ਸੀ, ਇਹਦੇ ਨਾਲ ਪਿਓਰ ਮਸਲੀਨ ਦੀ ਸਲਵਾਰ ਹੈ। ਚਲੋ ਜੀ, ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ, ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ ਨੌਂ ਸੌ ਪਚਵੰਜਾ, ਤੁਸੀਂ ਇੰਸਟਾਗ੍ਰਾਮ ਦੀ ਆਈਡੀ ਨੂੰ ਫੋਲੋ ਕਰੋ। ਆਪਣਾ ਨਿਊ ਚੈਨਲ ਹੈ ਜੀ ਆਰ ਕੇ ਬੁਟੀਕ, ਉਹਨੂੰ ਵੀ ਫੋਲੋ ਕਰੋ, ਸਬਸਕ੍ਰਾਈਬ ਕਰੋ ਜੀ, ਤਾਂ ਕਿ ਆਪਣੇ ਉੱਥੇ ਮੈਂ ਸੂਟਾਂ ਦੀ ਵੀਡੀਓ ਡੇਲੀ ਅਪਲੋਡ ਕਰ ਸਕਾਂ। ਪਲੀਜ਼ ਤੁਸੀਂ ਇਗਨੋਰ ਕਰਿਓ ਵੀ ਮੇਰੀ ਸਵੇਰ ਵਾਲੀ ਵੀਡੀਓ ਹੈ ਜਿਹੜੀ ਦੋ ਤਿੰਨ ਦਿਨ ਹੋ ਗਏ ਮਿਸ ਹੋ ਰਹੀ ਹੈ। ਥੋੜੀ ਮੋਟੀ ਤਾਂ ਨੈਟਵਰਕ ਥੋੜੀ ਮੋਟੀ ਤਾਂ ਨੈਟਵਰਕ ਦੀ ਪ੍ਰੋਬਲਮ ਹੋ ਜਾਂਦੀ ਹੈ ਜੀ, ਕੁਛ ਕਦੇ ਨਹੀਂ ਵੀ ਪਾਈ ਜਾਂਦੀ ਹੈ ਨਾ, ਤੇ ਇਕੱਲੇ ਬੰਦੇ ਨੂੰ ਇੱਕ ਗਰਮੀ ਦੇ ਵਿੱਚ ਬਿਜ਼ੀ ਹੋ ਜਾਂਦਾ ਜਾਂ ਕਿਤੇ ਜਾਣਾ ਪੈ ਜੇ ਫੇਰ ਔਖਾ ਹੋ ਜਾਂਦਾ। ਚਲੋ ਜੀ, ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਦੇਖੋ ਜੀ, ਇਹ ਪਿਓਰ ਜੋਰਜੱਟ ਦੇ ਵਿੱਚ ਤੁਹਾਨੂੰ ਸ਼ਰਟ ਮਿਲੂਗੀ ਜੀ। ਸਾਰੀ ਸ਼ਰਟ ਦੇ ਵਿੱਚ ਹਾਈਲਾਈਟ ਕੀਤਾ ਹੋਊਗਾ, ਆਰੀ ਦਾ ਕੰਮ ਕੀਤਾ ਹੋਇਆ ਜੀ। ਦੇਖੋ, ਇਹ ਬਹੁਤ ਘੱਟ ਪ੍ਰਾਈਸ ਦੇ ਵਿੱਚ ਸੂਟ ਆਏ ਨੇ ਜੀ। ਬਾਕੀ ਥੋੜਾ ਜਿਹਾ ਨਾ ਉਹਦਾ ਦੁਪੱਟੇ ਨਾਲ ਵੀ ਪ੍ਰਿੰਟਡ ਦੁਪੱਟਾ ਸੀ ਉਹਦੇ ਨਾਲ, ਤਾਂ ਕਰਕੇ ਰੇਟ ਜ਼ਿਆਦਾ ਸੀ। ਇੱਕ ਉਹਦੀ ਸਲਵਾਰ ਦੀ ਆਪਾਂ ਕੋਈ ਵੀ ਕਿਸੇ ਵੀ ਕਸਟਮਰ ਨੂੰ ਓਹਲਾ ਨਹੀਂ ਰੱਖਾਂਗੇ। ਉਹਦੇ ਨਾਲ ਸਲਵਾਰ ਸੀਗੀ ਜੀ ਪਿਓਰ ਕਰੇਪ ਦੀ, ਇਹਦੇ ਨਾਲ ਸਲਵਾਰ ਹੈਗੀ ਹੈ ਜੀ ਪਿਓਰ ਮਸਲੀਨ ਦੀ। ਦੇਖੋ, ਇਸ ਤਰ੍ਹਾਂ ਦਾ ਇਹ ਮਸਟਰਡ ਕਲਰ ਹੈ, ਬਹੁਤ ਸੋਹਣਾ। ਦੇਖੋ ਕਿੰਨੀ ਸੋਹਣੀ ਪਿਆਰੀ ਲੁੱਕ ਆ ਰਹੀ ਹੈ। ਇਹਦੇ ਵਿੱਚ ਚਾਰ ਕਲਰ ਮਿਲ ਜਾਣਗੇ ਜੀ ਤੁਹਾਨੂੰ। ਪਲੀਜ਼ ਭੈਣਾਂ ਨੂੰ ਰਿਕੁਐਸਟ ਹੈ ਜੀ, ਇਹ ਆਪਾਂ ਨੂੰ ਸਿੰਗਲ ਸਿੰਗਲ ਕਲਰ ਹੀ ਮਿਲੇ ਨੇ ਚਾਰ ਸੂਟ। ਤੁਸੀਂ ਜਲਦੀ ਤੋਂ ਜਲਦੀ ਆਰਡਰ ਕਰ ਸਕਦੇ ਹੋ ਪ੍ਰਿੰਟ ਸੂਟਾਂ ਦਾ, ਇਹਨਾਂ ਸੂਟਾਂ ਦਾ ਤੁਸੀਂ ਜਲਦੀ ਤੋਂ ਜਲਦੀ ਆਰਡਰ ਕਰ ਸਕਦੇ ਹੋ। ਪਲੀਜ਼ ਇਹ ਚਾਰ ਕਲਰ ਨੇ, ਸਿੰਗਲ ਸਿੰਗਲ ਸੂਟ ਨੇ। ਇਹ ਆਪਾਂ ਸ਼ੌਪ ਤੋਂ ਵੀ ਖਤਮ ਸੀ ਜੀ, ਮੈਂ ਦੋ ਦਿਨ ਲੇਟ ਹੋ ਗਈ, ਮੈਥੋਂ ਬਾਜ਼ਾਰ ਨਹੀਂ ਜਾਇਆ ਗਿਆ। ਦੇਖੋ ਜੀ, ਇਹ ਕਲਰ ਆ ਗਿਆ ਜੀ ਮਸਟਰਡ ਕਲਰ। ਤੁਹਾਨੂੰ ਕੋਈ ਵੀ ਹੈ ਨਾ ਲਾਈਨਿੰਗ ਤਾਂ ਦੇਖੋ ਹਰ ਇੱਕ ਸੂਟ ਦੇ ਲੱਗੂਗੀ। ਦੇਖੋ, ਬਹੁਤ ਵਧੀਆ ਪਿਓ ਬਹੁਤ ਵਧੀਆ ਪਿਓਰ ਜੋਰਜੱਟ ਦੇ ਵਿੱਚ ਤੁਹਾਨੂੰ ਇਹ ਫੈਬਰਿਕ ਮਿਲੂਗੀ। ਸ਼ਰਟ ਦਾ ਕੱਪੜਾ ਕਿਵੇਂ ਮਰਜ਼ੀ ਤੁਸੀਂ ਇਹਨੂੰ ਚਾਹੇ ਤਾਂ ਤੁਸੀਂ ਇਹਨੂੰ ਟਾਈ ਡਾਈ ਕਰਵਾ ਸਕਦੇ ਹੋ ਜੀ। ਜੇ ਤੁਸੀਂ ਸਿੰਗਲ ਕਲਰ ਕਰਵਾਉਣਾ ਸਲਵਾਰ ਦਾ ਤਾਂ ਇਹਦੇ ਨਾਲ ਇਸ ਤਰ੍ਹਾਂ ਦੀ ਜਾਂ ਇਸ ਤਰ੍ਹਾਂ ਦੀ ਬਲੂ ਕਲਰ ਦੀ ਕਿਸੇ ਵੀ ਤਰ੍ਹਾਂ ਦੀ ਆਪਾਂ ਲੇਸ ਲਾ ਕੇ ਸੂਟ ਨੂੰ ਫਿਨਿਸ਼ਿੰਗ ਕੀਤੀ ਹੋਊਗੀ ਜੀ। ਦੇਖੋ, ਸਾਰੀ ਸ਼ਰਟ ਦੇ ਵਿੱਚ ਤੁਹਾਨੂੰ ਹਾਈਲਾਈਟ ਕੀਤਾ ਹੋਇਆ ਵਰਕ ਮਿਲੂਗਾ। ਇਹ ਸੂਟ ਦਾ ਪ੍ਰਾਈਸ ਰਹੂਗਾ ਜੀ ਅਠਾਰਾਂ ਸੌ ਰੁਪਏ। ਅਠਾਰਾਂ ਸੌ ਰੁਪਏ ਦੇ ਵਿੱਚ ਤੁਹਾਡੇ ਘਰ ਤੱਕ ਇਹ ਸੂਟ ਪਹੁੰਚ ਜੂਗਾ ਜੀ। ਇਹਦੇ ਵਿੱਚ ਚਾਰ ਕਲਰ ਨੇ, ਆਪਾਂ ਤੁਹਾਨੂੰ ਚਾਰੇ ਕਲਰ ਦਿਖਾਉਂਦੇ ਹਾਂ, ਬਹੁਤ ਪਿਆਰੇ ਕਲਰ ਨੇ ਹਨਾ। ਇਹ ਵੀ ਨਹੀਂ ਹੈਗਾ ਵੀ ਆਪਾਂ ਇਕੱਲੇ ਇਹਨਾਂ ਨੂੰ ਬਸ ਆਪਾਂ ਵੈਸੇ ਰੂਟੀਨ ਦੇ ਵਿੱਚ ਹੀ ਯੂਜ਼ ਕਰਦੇ ਹਾਂ, ਕਰ ਸਕਦੇ ਹਾਂ। ਇਹ ਕਲਰ ਕੰਬੀਨੇਸ਼ਨ ਹੀ ਇੰਨਾ ਵਧੀਆ ਪਿਆਰਾ, ਡਿਜ਼ਾਈਨ ਇੰਨਾ ਪਿਆਰਾ, ਇਹਦੀ ਡਿਮਾਂਡ ਬਹੁਤ ਹੈ। ਤੁਸੀਂ ਦੇਖੋ, ਮੈਂ ਤਾਂ ਹਜੇ ਅੱਜ ਪਹਿਲੀ ਵਾਰ ਵੀਡੀਓ ਪਾ ਰਹੀ ਹਾਂ ਇਹਦੀ।
ਦੇਖੋ ਜੀ, ਬਹੁਤ ਵਧੀਆ ਕਲਰ ਹੈ ਇਹ, ਸੀ ਗ੍ਰੀਨ ਜਿਹਾ। ਇਸ ਨਾਲ ਇਹਦੇ ਨਾਲ ਆਪਾਂ ਇਸ ਤਰ੍ਹਾਂ ਦੀ ਸਲਵਾਰ ਲਾਈ ਹੈ ਜੀ। ਇਸ ਕਰਕੇ ਉਹ ਮਹਿੰਗਾ ਇਦਾਂ ਹੀ ਦੀ ਵੀ ਬਸ ਪਿਓਰ ਕਰੇਬ ਦੀ ਸਲਵਾਰ ਸੀ, ਨਾਲ ਉਹਦੇ ਦੁਪੱਟਾ ਸੀ। ਜੇ ਤੁਸੀਂ ਇਹਦੇ ਨਾਲ ਦੁਪੱਟਾ ਜਾਰਜੱਟ ਦਾ ਹੀ ਕਰਵਾਓਗੇ, ਟਾਈ ਡਾਈ ਕਰਵਾਓਗੇ ਜੀ, ਤਾਂ ਤੁਹਾਨੂੰ ਇਹ ਵਿਦ ਦੁਪੱਟਾ ਪੱਚੀ ਸੌ ਦੇ ਵਿੱਚ ਫਿਨਿਸ਼ਿੰਗ ਕੀਤੀ ਕਰਾਈ ਸਾਰਾ ਕੁਝ ਮਿਲੂਗਾ ਜੀ ਸੂਟ ਦਾ। ਦੇਖੋ ਜੀ, ਚਾਹੇ ਤੁਸੀਂ ਇਹਦੇ ਨਾਲ ਜਾਰਜੱਟ ਦਾ ਦੁਪੱਟਾ ਲਗਾ ਲਗਵਾ ਸਕਦੇ ਹੋ ਸੇਮ ਫੈਬਰਿਕ ਦਾ, ਹਨਾ, ਚਾਹੇ ਤੁਸੀਂ ਕੋਈ ਹੋਰ ਫੈਬਰਿਕ ਦਾ, ਜੋ ਵੀ ਤੁਸੀਂ ਲਾਈਕ ਕਰਦੇ ਹੋ ਉਹ ਲਾ ਸਕਦੇ ਹੋ। ਪ੍ਰਿੰਟਿੰਗ ਬਹੁਤ ਪਿਆਰੀ ਹੈ ਜੀ, ਉੱਪਰ ਸਾਰੀ ਸ਼ਰਟ ਦੇ ਉੱਪਰ ਹਾਈਲਾਈਟ ਕੀਤਾ ਹੋਇਆ, ਦੇਖੋ। ਚਲੋ ਜੀ, ਇਹਦੇ ਵਿੱਚ ਦੋ ਕਲਰ ਆ ਗਏ ਜੀ। ਤੀਸਰਾ ਕਲਰ ਇਹਦੇ ਵਿੱਚ ਬਹੁਤ ਪਿਆਰਾ ਕਲਰ ਹੈ, ਕਲਰ ਹੈ ਨਾ ਜਿਹੜਾ ਬਹੁਤ ਪਿਆਰਾ ਹੈ, ਇਹ ਵੀ ਬਹੁਤ ਸੋਹਣਾ ਸੂਟ ਹੈ ਇਹ। ਦੇਖੋ ਜੀ, ਆਪਾਂ ਤੁਹਾਨੂੰ ਦਿਖਾਉਂਦੇ ਆ। ਤੀਸਰਾ ਕਲਰ ਆ ਗਿਆ ਇਹਦਾ ਮਜੈਂਟਾ ਕਲਰ। ਦੇਖੋ ਜੀ, ਬਹੁਤ ਪਿਆਰੀ ਜੀ ਲੁੱਕ ਦਾ ਸੂਟ ਹੈ ਇਹ। ਜਿਹੜੀ ਫੈਬਰਿਕ ਮਿਲੂਗੀ ਤੁਹਾਨੂੰ, ਦੇਖੋ, ਕੋਈ ਵੀ ਆਪਾਂ ਇਹ ਨਹੀਂ ਹੈਗਾ ਵੀ ਤੁਹਾਨੂੰ ਨਕਲ ਚੀਜ਼, ਨਕਲੀ ਚੀਜ਼ ਦੇਵਾਂਗੇ। ਮੇਰੀ ਕੋਸ਼ਿਸ਼ ਇਹੀ ਰਹਿੰਦੀ ਹੈ ਵੀ ਮੈਂ ਤੁਹਾਡੇ ਤੱਕ ਸੋਹਣੀ ਤੋਂ ਸੋਹਣੀ ਫੈਬਰਿਕ ਤੇ ਨਿਊ ਡਿਜ਼ਾਈਨ ਲੈ ਕੇ ਆਵਾਂ। ਦੇਖੋ ਜੀ, ਇਹਦੇ ਨਾਲ ਆਪਾਂ ਨੇ ਇਸ ਤਰ੍ਹਾਂ ਦੀ ਰੱਖੀ ਹੈ ਜੀ ਸਲਵਾਰ। ਤੀਸਰਾ ਕਲਰ ਆ ਗਿਆ ਜੀ। ਚੌਥਾ ਕਲਰ ਆ ਗਿਆ ਆਪਣੇ ਕੋਲੇ ਮਹਿੰਦੀ ਕਲਰ। ਜਿਹੜਾ ਆਪਾਂ ਪਹਿਲਾਂ ਕਲਰ ਦਿਖਾਇਆ ਸਟਾਰਟਿੰਗ ਦੇ ਵਿੱਚ, ਉਹ ਮਸਟਰਡ ਕਲਰ ਹੈ। ਇਸ ਤੋਂ ਬਾਅਦ ਆਪਣਾ ਕਲਰ ਆ ਗਿਆ ਮਹਿੰਦੀ ਕਲਰ। ਦੇਖੋ, ਮਹਿੰਦੀ ਕਲਰ ਵੀ ਡਿਜ਼ਾਈਨਿੰਗ ਸੇਮ ਰਹੂਗੀ ਜੀ, ਹਾਈਲਾਈਟ ਸੇਮ ਰਹੂਗਾ, ਬਸ ਇਹਨਾਂ ਦੇ ਕਲਰਸ ਚੇਂਜ ਨੇ। ਜੋ ਵੀ ਕਲਰ ਤੁਹਾਨੂੰ ਪਸੰਦ ਹੈ ਤੁਸੀਂ ਲੈ ਸਕਦੇ ਹੋ। ਇਹਨਾਂ ਦਾ ਪ੍ਰਾਈਸ ਰਹੂਗਾ ਜੀ ਅਠਾਰਾਂ ਸੌ ਰੁਪਏ। ਅਠਾਰਾਂ ਸੌ ਰੁਪਏ ਦੇ ਵਿੱਚ ਤੁਹਾਡੇ ਘਰ ਤੱਕ ਸੂਟ ਪਹੁੰਚ ਜਾਣਗੇ। ਜੋ ਵੀ ਤੁਹਾਨੂੰ ਕਲਰ ਡਿਜ਼ਾਈਨ ਪਸੰਦ ਹੈ ਤੁਸੀਂ ਲੈ ਸਕਦੇ ਹੋ। ਇਸ ਤੋਂ ਬਾਅਦ ਵਾਲਾ ਸੂਟ ਦਿਖਾਉਂਦੇ ਹਾਂ ਜੀ ਆਪਾਂ ਤੁਹਾਨੂੰ, ਬਰਬਰੀ ਦੇ ਵਿੱਚ ਰਹੂਗਾ। ਦੇਖੋ, ਇਹ ਆਪਾਂ ਬਰਬਰੀ ਦੇ ਕਲਰ ਮੈਂ ਕਾਫੀ ਪਾ ਦਿੱਤੇ ਨੇ। ਇਹ ਕਲਰ ਆਪਣੇ ਕੋਲ ਇਹ ਕਸਟਮਰ ਦੀ ਆਰਡਰ ਤੇ ਆਪਾਂ ਨੇ ਇਹ ਕਲਰ ਲੈ ਕੇ ਆਂਦਾ ਜੀ। ਦੇਖੋ, ਜੋ ਵੀ ਮੇਰੇ ਕੋਲ ਨਿਊ ਚੀਜ਼ ਜਾਂ ਨਿਊ ਕਲਰ ਆਉਂਦਾ, ਮੈਂ ਉਹੀ ਤੁਹਾਨੂੰ ਵੀਡੀਓ ਦੇ ਵਿੱਚ ਜ਼ਰੂਰ ਸ਼ੇਅਰ ਕਰਦੀ ਹਾਂ। ਦੇਖੋ, ਇਹ ਆਪਾਂ ਇਸ ਤਰ੍ਹਾਂ ਦਾ ਸਰਦਈ ਕਲਰ ਦੀ ਰੱਖੀ ਹੈ ਜੀ ਸ਼ਰਟ। ਇਹਦੇ ਨਾਲ ਜਿਹੜੀ ਇਸ ਤਰ੍ਹਾਂ ਦੀ ਆਪਾਂ ਨੇ grey colour, light grey colour ਹੈ ਇਹਦੇ ਵਿੱਚ, ਉਹਦੇ ਨਾਲ ਦੀ ਲਾਈ ਆਪਾਂ ਨੇ ਸਲਵਾਰ ਮੈਚਿੰਗ। ਦੇਖੋ, ਜਿਹੜਾ ਇਹ ਸੂਟ ਰਹੂਗਾ ਜੀ ਬਰਬਰੀ ਦਾ, ਇਹਦਾ ਵਿਦਆਊਟ ਦੁਪੱਟਾ ਪ੍ਰਾਈਸ ਰਹੂਗਾ ਜੀ ਦੋ ਹਜ਼ਾਰ ਰੁਪਏ। ਜੇ ਤੁਸੀਂ ਦੁਪੱਟਾ ਐਡ ਕਰੋਗੇ ਇਹਦੇ ਨਾਲ, ਬਰਬਰੀ ਦਾ ਦੁਪੱਟਾ ਟਾਈ ਡਾਈ ਲਾ ਕੇ ਫਿਨਿਸ਼ਿੰਗ ਕਰਕੇ, ਤਾਂ ਇਕੱਤੀ ਸੌ ਪੰਜਾਹ ਦੇ ਵਿੱਚ ਪਊਗਾ। ਜੇ ਤੁਸੀਂ ਫਿਨਿਸ਼ਿੰਗ ਨਹੀਂ ਕਰਵਾਉਣੀ ਤਾਂ ਤਿੰਨ ਹਜ਼ਾਰ ਚ ਪਊਗਾ ਜੀ। ਦੇਖੋ ਜੀ, ਇਸ ਤੋਂ ਬਾਅਦ ਵਾਲਾ ਕਲਰ ਆ ਗਿਆ ਜੀ ਆਪਣੇ ਕੋਲੇ, ਰਸਟ ਕਲਰ ਹੈ, ਟਿਸਟਾ ਕਾਟਨ ਦੇ ਵਿੱਚ। ਇਹਦੇ ਵਿੱਚ ਆਪਾਂ ਨੇ ਪਹਿਲਾਂ ਵਰਕ ਕਰਾ ਕੇ ਵੀ ਸੂਟ ਆ ਜਿਹੜੇ ਸੇਲ ਕੀਤੇ ਨੇ। ਇਹ ਇਸ ਤਰ੍ਹਾਂ ਪ੍ਰਿੰਟ ਸ਼ਰਟ ਰਹੂਗੀ ਜੀ, ਰਸਟ ਕਲਰ ਆ ਗਿਆ, ਬਹੁਤ ਪਿਆਰਾ। ਦੇਖੋ, ਇਹਦੇ ਨਾਲ ਆਪਾਂ ਨੇ ਇਸ ਤਰ੍ਹਾਂ ਦੀ ਰੱਖੀ ਹੈ ਜੀ ਸਲਵਾਰ। ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਇਹ ਸੂਟ ਦਾ ਪ੍ਰਾਈਸ ਰਹੂਗਾ ਜੀ ਬਾਈ ਸੌ ਰੁਪਏ। ਤੁਹਾਨੂੰ ਸਟੈਂਪ ਲੱਗੀ ਹੋਊਗੀ ਜੀ, ਆਪਾਂ ਇਹ ਚੀਜ਼ ਨਹੀਂ ਹੈਗੀ ਵੀ ਆਪਾਂ ਵਧੀਆ ਚੀਜ਼ ਨਹੀਂ ਦੇਵਾਂਗੇ। ਮੈਂ ਪਹਿਲਾਂ ਵੀ ਸਟੈਂਪ ਵਾਲੀ ਫੈਬਰਿਕ ਦਿਖਾ ਕੇ ਹੀ ਤੁਹਾਨੂੰ ਚੀਜ਼ ਦਿੰਦੀ ਹੁੰਦੀ ਹਾਂ।
ਦੇਖੋ ਜੀ, ਟਿਸਟਾ ਕਾਟਨ ਦੀ ਸ਼ਰਟ ਰਹੂਗੀ ਜੀ ਇਹ। ਦੇਖੋ, ਬਹੁਤ ਵਧੀਆ ਲਾਈਟ weight suit ਨੇ ਜੀ। ਤੁਸੀਂ ਇਹ ਨਾ ਸੋਚਿਆ ਕਰੋ ਵੀ ਅਸੀਂ ਲਾਈਨਿੰਗ ਵਾਲੇ ਸੂਟ ਨਹੀਂ ਲੈਣੇ। ਹੁਣ ਲਾਈਨਿੰਗ ਵਾਲੇ ਸੂਟ ਵੀ ਬਹੁਤ ਜ਼ਿਆਦਾ ਵਧੀਆ ਆ ਰਹੇ ਨੇ। ਪਹਿਲਾਂ ਵਾਲੀ ਲਾਈਨਿੰਗ ਨਹੀਂ ਰਹੀ, ਪਹਿਲਾਂ ਵਾਲੀ ਫੈਬਰਿਕ ਨਹੀਂ ਰਹੀ ਵੀ ਹੈਵੀ ਹੋ ਜਾਣਗੇ। ਦੇਖੋ ਜੀ, ਮੈਂ ਤੁਹਾਨੂੰ ਪੰਜ ਛੇ ਸੂਟ ਦਿਖਾ ਦਿੱਤੇ ਨੇ। ਸਕਰੀਨ ਦੇ ਉੱਪਰ ਆਪਣਾ ਨੰਬਰ ਚੱਲਦਾ ਜੀ, ਤੁਸੀਂ ਆਪਣਾ ਸੂਟ ਹੈ ਜਿਹੜਾ ਬੁੱਕ ਕਰ ਸਕਦੇ ਹੋ। ਚਲੋ ਜੀ, ਮੈਨੂੰ ਪੂਰੀ ਉਮੀਦ ਹੈ ਮੇਰੇ ਰੰਗ ਡਿਜ਼ਾਈਨ ਤੁਹਾਨੂੰ ਪਸੰਦ ਆਏ ਹੋਣਗੇ। ਆਪਣੇ ਵਰਕ ਵਾਲੇ ਸੂਟ ਵੀ ਰੈਡੀ ਹੋ ਕੇ ਆ ਗਏ ਜੀ। ਕੱਲ੍ਹ ਨੂੰ ਆਪਾਂ ਵਰਕ ਵਾਲੇ ਸੂਟਾਂ ਦੀ ਵੀਡੀਓ ਹੈ ਜਿਹੜੀ ਅਪਲੋਡ ਕਰਾਂਗੇ। ਪਲੀਜ਼ ਤੁਸੀਂ ਪ੍ਰਿੰਟ ਸੂਟਾਂ ਦੇ ਆਰਡਰ, ਭੈਣਾਂ ਨੂੰ ਮੇਰੀ ਫਿਰ ਤੋਂ ਰਿਕੁਐਸਟ ਹੈ, ਜਲਦੀ ਤੋਂ ਜਲਦੀ ਆਰਡਰ ਨੇ ਜਿਹੜੇ ਕਰ ਲਿਆ ਕਰੋ। ਫਿਰ ਬਾਅਦ ਦੇ ਵਿੱਚ ਹੁਣ ਪ੍ਰਿੰਟ ਸੂਟ ਥੋੜ੍ਹੇ ਜਿਹੇ ਹਨਾ ਜਦੋਂ ਖਤਮ ਹੋ ਜਾਂਦੇ ਨੇ, ਬਾਅਦ ਦੇ ਵਿੱਚ ਨਿਊ ਡਿਜ਼ਾਈਨ ਆ ਜਾਂਦਾ, ਉਹ ਉਹ ਡਿਜ਼ਾਈਨ ਹੈ ਜਿਹੜਾ ਫਿਰ ਨਹੀਂ ਆਉਂਦਾ। ਇਸ ਕਰਕੇ ਪਲੀਜ਼ ਰਿਕੁਐਸਟ ਹੈ ਤੁਹਾਨੂੰ, ਪਲੀਜ਼ ਜਲਦੀ ਜਲਦੀ ਸੂਟ ਆਰਡਰ ਕਰ ਲਿਆ ਕਰੋ ਜੇ ਤੁਹਾਡਾ ਮਨ ਬਣ ਜਾਂਦਾ ਵੀ ਅਸੀਂ ਨੇ ਇਹ ਸੂਟ ਲੈਣਾ। ਫੈਬਰਿਕ ਵੱਲੋਂ ਤੁਸੀਂ ਬੇਚਿੰਤ ਰਿਹਾ ਕਰੋ ਵੀ ਅਸੀਂ ਤੁਹਾਨੂੰ ਫੈਬਰਿਕ ਮਾੜੀ ਦੇਵਾਂਗੇ, ਫੈਬਰਿਕ ਨਹੀਂ ਵਧੀਆ ਹੋਣੀ। ਉਹ ਚੀਜ਼ ਕਿਹੜੀ ਹੈ ਜਿਹੜੀ ਆਪਾਂ ਤੁਹਾਨੂੰ ਹਨਾ ਵਧੀਆ ਨਹੀਂ ਦੇਵਾਂਗੇ? ਜਦੋਂ ਤੁਹਾਡੇ ਤੱਕ ਸੂਟ ਵਗ ਗਿਆ ਜੀ, ਤਾਂ ਤੁਸੀਂ ਆਪਾਂ ਨੂੰ ਦੇਖ ਕੇ ਦੱਸ ਸਕਦੇ ਹੋ ਵੀ ਆਹ ਚੀਜ਼ ਸਾਡੇ ਕੋਲੇ ਸਹੀ ਨਹੀਂ ਆਈ। ਇੱਕ ਮੇਰੀ ਭੈਣਾਂ ਨੂੰ ਰਿਕੁਐਸਟ ਹੈ, ਜਦੋਂ ਤੁਸੀਂ ਕੋਈ ਵੀ ਸੂਟ ਸਟਿਚਿੰਗ ਕਰਵਾਉਣਾ ਹੈ ਜੀ, ਲਾਈਨਿੰਗ ਤਾਂ ਤੁਹਾਨੂੰ ਪਤਾ ਹੀ ਪਤਾ ਹੈ ਨਾ ਵੀ ਆਪਾਂ ਨੇ ਧੋ ਕੇ ਲਾਉਣੀ ਲਾਉਣੀ ਹੈ, ਪਰ ਤੁਸੀਂ ਸੂਟ ਵੀ ਚਾਹੇ ਮਹਿੰਗਾ ਲਓ ਚਾਹੇ ਸਸਤਾ ਲਓ, ਉਹਨੂੰ ਇੱਕ ਵਾਰ ਪਾਣੀ ਵਿੱਚ ਦੀ ਜ਼ਰੂਰ ਕੱਢ ਲਿਆ ਕਰੋ। ਕਿਉਂ ਫਿਰ ਬਾਅਦ ਦੇ ਵਿੱਚ ਜਿਹੜੀ ਸਿੰਕਿੰਗ ਜਿਹੜੀ ਸਿੰਕਿੰਗ ਹੁੰਦੀ ਹੈ ਉਹ ਮਾੜੀ ਮੋਟੀ ਹੈ ਨਾ ਹੁੰਦੀ ਹੈ, ਤਾਂ ਉਹ ਕੱਪੜੇ ਦੇ ਵਿੱਚ ਉਦੋਂ ਨਿਕਲ ਜਾਂਦੀ ਹੈ ਜਦੋਂ ਆਪਾਂ ਪਾਣੀ ਦੇ ਵਿੱਚ ਡੋਬ ਦਿੰਦੇ ਹਾਂ। ਬਾਅਦ ਦੇ ਵਿੱਚ ਆਪਾਂ ਨੂੰ ਸਿਲਾਈ ਹੋਏ ਹੋਏ ਸੂਟ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ। ਜੇ ਤੁਸੀਂ ਸੂਟ ਸਟਿਚਿੰਗ ਕਰਵਾਉਣੇ ਨੇ ਜੀ, ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੋ। ਇਹ ਨਹੀਂ ਹੈਗਾ ਵੀ ਆਪਣੇ ਕੋਲੇ ਵਧੀਆ ਟੇਲਰ ਨਹੀਂ ਹੋਣਗੇ, ਬਹੁਤ ਵਧੀਆ ਟੇਲਰ ਨੇ ਸਿਰੇ ਦੇ। ਤੁਸੀਂ ਕਿਵੇਂ ਦੀ ਮਰਜ਼ੀ ਸਟਿਚਿੰਗ ਸਾਨੂੰ ਪਿਕ ਭੇਜੋ, ਕਿਸੇ ਦੀ ਵੀ ਸਕਰੀਨਸ਼ਾਟ ਭੇਜ ਸਕਦੇ ਹੋ ਵੀ ਐਦਾਂ ਦਾ ਅਸੀਂ ਡਿਜ਼ਾਈਨ ਬਣਾਉਣਾ, ਉਵੇਂ ਦਾ ਅਸੀਂ ਤੁਹਾਨੂੰ ਡਿਜ਼ਾਈਨ ਹੈ ਜਿਹੜਾ ਰੈਡੀ ਜ਼ਰੂਰ ਕਰਕੇ ਦੇਵਾਂਗੇ। ਪਰ ਇੱਕ ਮੇਰੀ ਭੈਣਾਂ ਨੂੰ ਰਿਕਵੈਸਟ ਹੈ ਜੀ, ਜਦੋਂ ਤੁਸੀਂ ਸਾਨੂੰ ਨਾਪ ਸੈਂਡ ਕਰਦੇ ਹੋ ਜੀ, ਉਦੋਂ ਪ੍ਰੋਪਰ ਨਾਪ ਸਹੀ ਇੱਕ ਵਾਰ ਹੀ ਸਲਿੱਪ ਤੇ ਲਿਖ ਕੇ ਸੈਂਡ ਕਰ ਦਿਓ, ਚਾਹੇ ਤੁਸੀਂ ਉਦਾਂ ਹੀ ਟਾਈਪਿੰਗ ਕਰਕੇ ਲਿਖ ਕੇ ਸੈਂਡ ਕਰ ਦਿਓ। ਜਦੋਂ ਤੁਸੀਂ ਬਾਰ-ਬਾਰ ਬਦਲੀ ਜਾਂਦੇ ਹੋ ਨਾ ਵੀ ਇਹ ਇੰਨਾ ਨਹੀਂ ਕਰਨਾ, ਇੰਨਾ ਨਹੀਂ ਕਰਨਾ, ਅਸੀਂ ਵੀ ਕਨਫਿਊਜ਼ ਹੋ ਜਾਂਦੇ ਹਾਂ ਵੀ ਕਿਹੜਾ ਨਾਪ ਸਹੀ ਹੈ ਉਹਨਾਂ ਦਾ, ਕਿਹੜਾ ਗਲਤ ਹੈ। ਪਲੀਜ਼ ਚਾਹੇ ਤੁਸੀਂ ਦੋ ਦਿਨ ਲੇਟ ਨਾਪ ਸੈਂਡ ਕਰ ਦਿਆ ਕਰੋ ਜੀ ਸਾਨੂੰ, ਪਰ ਨਾਪ ਹੈ ਜਿਹੜਾ ਪ੍ਰੋਪਰ ਹੋਵੇ, ਸਹੀ ਹੋਵੇ, ਕਲੀਅਰ ਹੋਵੇ। ਇੱਕ ਵਾਰ ਦੇ ਵਿੱਚ ਫਿਰ ਸਾਨੂੰ ਸਾਰਾ ਪਤਾ ਲੱਗ ਜਾਂਦਾ ਵੀ ਐਦਾਂ ਇਹ ਬਣਾਉਣੀ ਹੈ। ਜੇ ਤੁਸੀਂ ਨੇ ਜਿੱਪ ਵਗੈਰਾ ਲਗਵਾਉਣੀ ਹੈ ਜੀ, ਤਾਂ ਤੁਸੀਂ ਉਹਦੇ ਤੇ ਤੁਹਾਨੂੰ ਜਿਹੜਾ ਤੁਸੀਂ ਨਾਪ ਸੈਂਡ ਕਰੋਗੇ, ਪਲੀਜ਼ ਉਹਦੇ ਵਿੱਚ ਲਿਖ ਦਿਆ ਕਰੋ। ਇੱਕ ਤੁਸੀਂ ਸਲਵਾਰ ਹੁੰਦੀ ਹੈ ਜਿਹੜੀ, ਜੇ ਤੁਸੀਂ ਨੇ ਸਟੇਟ ਸਲਵਾਰ ਬਣਾਉਣੀ ਹੈ ਤਾਂ ਤੁਸੀਂ ਉਹ ਵੀ ਉਹਦੇ ਉੱਪਰ ਲਿਖਿਆ ਕਰੋ ਵੀ ਅਸੀਂ ਨੇ ਸਟੇਟ ਸਲਵਾਰ ਬਣਾਉਣੀ ਹੈ ਜਾਂ ਅਸੀਂ ਨੇ ਗੋਡੇ ਵਾਲੀ ਸਲਵਾਰ ਬਣਾਉਣੀ ਹੈ। ਪਲੀਜ਼ ਫਿਰ ਸਾਨੂੰ ਇਹਦੇ ਵਿੱਚ ਕੋਈ ਦਿੱਕਤ ਨਹੀਂ ਆਉਂਦੀ। ਫਿਰ ਨਾਲੇ ਅਸੀਂ ਹੈ ਨਾ, ਤੁਸੀਂ ਕਹਿ ਦਿੰਦੇ ਹੋ ਵੀ ਅਸੀਂ ਐਂ ਕਿਹਾ ਸੀ, ਬਾਕੀ ਤੁਸੀਂ ਸਾਰੀ ਗੱਲ ਫੋਨ ਤੇ ਲਿਖਿਆ ਕਰੋ ਜੀ ਨਾਪ ਦੇ ਵਿੱਚ ਹੈ ਨਾ। ਸਾਨੂੰ ਫੋਨ ਦੇ ਉੱਪਰ ਦੱਸੀ ਹੋਈ ਗੱਲ ਕੋਈ ਯਾਦ ਨਹੀਂ ਰਹਿੰਦੀ। ਮੇਰਾ ਤਾਂ ਵੈਸੇ ਦਿਮਾਗ ਊਈਂ ਹੀ ਹੋ ਰਿਹਾ, ਮੈਂ ਤਾਂ ਘੰਟੇ ਦੀ ਗੱਲ ਭੁੱਲ ਜਾਂਦੀ ਹਾਂ। ਮੈਂ ਇਸ ਕਰਕੇ ਹਰ ਭੈਣ ਨੂੰ ਕਹਿੰਦੀ ਹਾਂ ਵੀ ਤੁਸੀਂ ਆਪਣੇ ਨਾਪ ਦੇ ਵਿੱਚ ਜੋ ਵੀ ਤੁਸੀਂ ਨੇ ਚੇਂਜ ਕਰਵਾਉਣਾ ਹੈ ਜਾਂ ਤੁਸੀਂ ਇੱਦਾਂ ਜਿੰਨਾ ਜਿੰਨਾ ਰੈਡੀ ਤਿਆਰ ਰੱਖਣਾ, ਸਾਰਾ ਨਾਪ ਆਪਾਂ ਨੂੰ ਕਲੀਅਰ ਲਿਖ ਕੇ ਦਿਆ ਕਰੋ। ਚਲੋ ਜੀ, ਭੈਣਾਂ ਨੂੰ ਰਿਕਵੈਸਟ ਹੈ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ।
ਵੀਡੀਓ ਨੂੰ ਐਂਡ ਤੱਕ ਦੇਖ ਲਿਆ ਕਰੋ, ਕਿਉਂਕਿ ਜੇ ਤੁਸੀਂ ਸ਼ੇਅਰ ਕਰੋਗੇ, ਤੁਹਾਡੇ ਇੱਕ ਸ਼ੇਅਰ ਕਰਨ ਨਾਲ ਕਿਸੇ ਹੋਰ ਭੈਣ ਦੀ ਹੈ ਨਾ ਚੋਇਸ ਹੁੰਦੀ ਹੈ ਵੀ ਆਪਾਂ ਇਦਾਂ ਦਾ ਸੂਟ ਲੈਣਾ ਹੈ, ਵੀ ਨਾਲੇ ਆਪਾਂ ਨੂੰ ਘੱਟ ਰੇਟ ਦੇ ਵਿੱਚ ਪੈ ਜੇ, ਉਹ ਭੈਣ ਨੂੰ ਸੂਟ ਮਿਲ ਜੇ, ਕਿੰਨਾ ਵਧੀਆ ਲੱਗਦਾ ਹੈ ਨਾ, ਨਾਲੇ ਅਗਲੇ ਦਾ ਸ਼ੌਂਕ ਪੂਰਾ ਹੋ ਜੇ, ਨਾਲੇ ਉਹਦੇ ਪੈਸੇ ਘੱਟ ਲੱਗਣ। ਪਲੀਜ਼ ਰਿਕਵੈਸਟ ਹੈ, ਤੁਹਾਨੂੰ ਇਹਦੇ ਵਿੱਚ ਕੋਈ ਵੀ ਖਰਚਾ ਨਹੀਂ ਆਊਗਾ ਇੱਕ ਵੀਡੀਓ ਸ਼ੇਅਰ ਕਰਨ ਦਾ। ਪਲੀਜ਼ ਰਿਕਵੈਸਟ ਹੈ, ਬਸ ਵੀਡੀਓ ਸ਼ੇਅਰ ਕਰ ਦਿਆ ਕਰੋ ਅੱਗੇ ਤੋਂ ਅੱਗੇ, ਤਾਂ ਕਿ ਹਰ ਇੱਕ ਕੋਲੇ ਆਪਣੇ ਸੂਟਾਂ ਦਾ ਨੋਟੀਫਿਕੇਸ਼ਨ ਜਾ ਸਕੇ। ਚਲੋ ਜੀ, ਅੱਜ ਵਾਲੀ ਵੀਡੀਓ the and ਇੱਥੇ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।